ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੈਂਡਸ, ਅੱਜ ਦੀ ਵੀਡੀਓ ਦੇ ਵਿੱਚ ਮੈਂ ਸ਼ੇਅਰ ਕਰੂੰਗੀ ਤੁਹਾਡੇ ਨਾਲ ਜਾਲੀ ਵਾਲਾ ਸੂਟ ਜਿਹੜਾ ਹੁੰਦਾ ਹੈ, ਨੈਟ ਵਾਲਾ ਸੂਟ, ਉਹਦੀ ਪ੍ਰੋਪਰ ਕਟਾਈ। ਦੇਖੋ, ਇਹ ਹੈ ਮੇਰੇ ਕੋਲ ਸੂਟ, ਇਸ ਕੱਪੜੇ ਦਾ ਸੂਟ ਮੈਂ ਕਟਿੰਗ ਕੀਤਾ ਆ। ਇਹਦੀ ਪ੍ਰੋਪਰ ਤੁਹਾਨੂੰ ਕਟਿੰਗ ਤੇ ਸਟਿਚਿੰਗ ਮੈਂ ਦੱਸੂੰਗੀ ਔਰ ਦੋ ਪਾਰਟ ਵਿੱਚ ਆਪਣੀ ਵੀਡੀਓ ਆਊਗੀ। ਇੱਕ ਪਾਰਟ ਵਿੱਚ ਮੈਂ ਇਹਦੀ salwar ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਕੱਪੜਾ ਪਤਲਾ ਆ, ਮਤਲਬ ਨੈਟ ਆ, ਪੂਰੀ ਨੈਟ ਹੈਗੀ ਆ, ਥੋੜੀ ਜਿਹੀ ਮਤਲਬ ਹਾਰਡ ਵਾਲੀ ਨੈਟ ਆ। ਇੱਕ ਤੇ ਚੁੰਨੀਆਂ ਵਾਲੀ ਨੈਟ ਹੁੰਦੀ ਨਾ ਜਿਹੜੀ ਆਪਣੇ ਕੋਲ, ਉਹਦੇ ਨਾਲ ਥੋੜੀ ਜਿਹੀ ਹਾਰਡ ਆ, ਮਜ਼ਬੂਤੀ ਵਿੱਚ ਆ ਸੂਟਾਂ ਵਾਲੀ ਜਿਹੜੀ ਨੈਟ ਹੁੰਦੀ ਆ। ਤੇ ਫਰੈਂਡਸ, salwar afghani salwar ਆਪਾਂ ਇਹਦੀ ਬਣਾਉਣੀ ਆ ਤੇ ਇੱਕ ਦੂਜੀ ਵੀਡੀਓ ਦੇ ਵਿੱਚ ਮੈਂ ਸ਼ੇਅਰ ਕਰੂੰਗੀ ਪਾਰਟ 2 ਦੇ ਵਿੱਚ ਕਮੀਜ਼ ਦੀ ਕਟਾਈ ਤੇ ਸਿਲਾਈ। ਫਰੈਂਡਸ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਅੱਜ ਦੀ ਵੀਡੀਓ ਦੇ ਵਿੱਚ ਆਪਾਂ afghani salwar ਦੀ ਕਟਾਈ ਤੇ ਸਿਲਾਈ ਸ਼ੇਅਰ ਕਰਾਂਗੇ।
ਦੇਖੋ, ਆਪਣਾ ਕੱਪੜਾ ਬਹੁਤ ਹੀ ਜ਼ਿਆਦਾ ਪਤਲਾ ਆ, ਇਸ ਕਰਕੇ ਇਹਦੇ ਥੱਲੇ ਲੱਗਣੀ ਆ lining. ਤੇ ਸਭ ਤੋਂ ਪਹਿਲਾਂ ਆਪਾਂ lining ਤੇ ਆਪਣੀ salwar ਦੀ ਕਟਾਈ ਕਰਨੀ ਆ, ਉਸ ਤੋਂ ਬਾਅਦ ਆਪਣੀ salwar ਦੀ ਕਟਾਈ ਕਰਾਂਗੇ ਮੇਨ ਕੱਪੜੇ ਦੇ ਉੱਪਰ। ਤੇ lining ਦੇਖੋ ਫੋਲਡ ਕਰਕੇ ਮੈਂ ਰੱਖੀ ਹੋਈ ਆ, ਬੰਦ ਵਾਲੀ ਸਾਈਡ ਮੇਰੀ ਸਾਈਡ ਆ ਔਰ ਓਪਨ ਸਾਈਡ, ਖੁੱਲੀ ਸਾਈਡ ਦੂਜੀ ਸਾਈਡ ਤੇ ਆ। ਹੁਣ ਆਪਾਂ ਕੀ ਕਰਨਾ ਹੈ? ਸਭ ਤੋਂ ਪਹਿਲਾਂ 5 ਇੰਚ ਬੈਲਟ ਦੇ ਉੱਪਰੋਂ ਘਟਾ ਦੇਣੇ ਆ ਤੇ ਲੰਬਾਈ ਦਾ ਨਿਸ਼ਾਨ ਲਗਾ ਲਾਂਗੇ। ਜਿੰਨੀ ਵੀ ਤੁਹਾਡੀ ਤਿਆਰ ਲੰਬਾਈ ਆ, ਉੱਤੇ ਆਪਾਂ ਨਿਸ਼ਾਨ ਲਾ ਲਿਆ। ਦੇਖੋ, ਇੱਥੇ ਮੇਰੀ salwar ਦੀ ਤਿਆਰ ਲੰਬਾਈ ਆ। ਇਹ ਤੋਂ ਬਾਅਦ ਆਪਾਂ 1 ਇੰਚ ਲੰਬਾਈ ਘਟਾ ਦੇਣੀ ਆ, ਕਿਉਂਕਿ ਪੌਂਚਾ ਆਪਣਾ ਥੱਲਿਓਂ ਵੱਖਰਾ ਲੱਗਣਾ ਆ। 1 ਇੰਚ ਆਪਾਂ ਇੱਥੋਂ ਘਟਾ ਦੇਣਾ ਆ, ਠੀਕ ਆ। ਜੇ 2 ਇੰਚ ਦਾ ਪੌਂਚਾ ਤੁਸੀਂ ਲਾਉਣਾ ਹੈ ਤਾਂ ਫਿਰ 1 ਇੰਚ ਘਟਾਇਓ, ਜੇ 3 ਇੰਚ ਪੌਂਚਾ ਲੈਣਾ ਹੈ ਤਾਂ ਫਿਰ 2 ਇੰਚ ਘਟਾਇਓ। ਇਹ ਤੋਂ ਬਾਅਦ ਇੱਥੇ ਇੱਕ ਲੰਬੀ ਲਾਈਨ ਖਿੱਚ ਲੈਣੀ ਆ 1 ਇੰਚ ਘਟਾ ਕੇ, ਕਿਉਂਕਿ ਮੈਂ 2 ਇੰਚ ਦਾ ਪੌਂਚਾ ਪਾਉਣਾ ਆ ਥੱਲੇ। ਹੁਣ ਇੱਥੋਂ ਜਿੰਨਾ ਵੀ ਤੁਹਾਡਾ ਪੌਂਚਾ ਤਿਆਰ ਹੁੰਦਾ ਆ, ਓਨਾ ਹੀ ਆਪਾਂ ਇੱਥੇ ਰੱਖ ਲਾਂਗੇ, ਮਤਲਬ 6 ਇੰਚ ਮੇਰਾ ਪੌਂਚਾ ਤਿਆਰ ਹੁੰਦਾ ਆ। ਇਹਦੇ ਅੱਗੇ ਮੈਂ ਹੁਣ 8 ਇੰਚ ਕੱਪੜਾ ਵੱਧ ਲੈ ਲਿਆ, ਕਿਉਂਕਿ afghani salwar ਤੇ ਪੈਂਦੀਆਂ ਨੇ ਚੋਣਾਂ, ਠੀਕ ਆ। ਹੁਣ ਉੱਪਰੋਂ ਮੈਂ 9 ਇੰਚ ਤੇ ਨਿਸ਼ਾਨ ਲਗਾਇਆ। 9 ਇੰਚ ਤੇ ਨਿਸ਼ਾਨ ਲਾ ਕੇ ਤੇ ਇੱਥੇ ਅੰਦਰ ਨੂੰ 2 ਇੰਚ ਦਾ ਨਿਸ਼ਾਨ ਲਾ ਲਿਆ। ਇਹ ਨਿਸ਼ਾਨ ਨੂੰ ਇਸ ਤਰੀਕੇ ਨਾਲ ਆਪਾਂ ਮਿਲਾ ਦਾਂਗੇ। ਦੇਖੋ, ਇਹ salwar ਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸੂੰਗੀ ਕਿ ਆਪਣੀ ਜਿਹੜੀ afghani salwar ਹੈ, ਜਦੋਂ ਆਪਾਂ ਪਾਉਂਦੇ ਆ ਤੇ ਅੱਡੀਆਂ ਤੋਂ ਚੁੱਕੀ ਜਾਂਦੀ ਆ, ਇਹਦਾ ਵੀ ਹੱਲ ਤੁਹਾਨੂੰ ਮੈਂ ਅੱਜ ਇਸ ਵੀਡੀਓ ਵਿੱਚ ਦੱਸਣ ਲੱਗੀ ਆ। ਪਹਿਲਾਂ ਆਪਾਂ ਉੱਪਰ ਇਦਾਂ ਨਿਸ਼ਾਨੀ ਲਾ ਲਈਏ ਆਸਣ ਦੀ। ਆਸਣ ਦੀ ਨਿਸ਼ਾਨੀ ਆਪਾਂ ਇਦਾਂ ਘੁਮਾ ਕੇ ਲਾਉਣੀ ਆ। ਇਹ ਨਿਸ਼ਾਨੀ ਲਾਉਣ ਤੋਂ ਬਾਅਦ ਆਪਾਂ ਇੱਕ ਵਾਰੀ ਚੈੱਕ ਕਰਨਾ ਆ ਕਿ ਆਪਣੀ ਇੱਥੋਂ ਲੈ ਕੇ ਆਸਣ ਤੱਕ ਨਿਸ਼ਾਨੀ ਕਿੰਨੀ ਬਣਦੀ ਆ, ਕਿੰਨੇ ਇੰਚ ਤੱਕ ਬਣਦੀ ਆ, ਠੀਕ ਆ। ਇੱਥੇ ਆਪਾਂ ਇੰਚੀ ਟੇਪ ਰੱਖਣਾ ਆ ਔਰ 6 ਇੰਚ ਦਾ ਜਿਹੜਾ ਨਿਸ਼ਾਨ ਲਾਇਆ, ਇੱਥੋਂ ਤੱਕ ਆਪਾਂ ਦੇਖਾਂਗੇ। ਦੇਖੋ ਫਰੈਂਡਸ, ਇੱਥੇ ਮੇਰਾ 27 ਇੰਚ ਬਣਦਾ ਆ ਔਰ ਜੇ ਆਪਾਂ ਇੱਥੇ ਨਿਸ਼ਾਨੀ ਤੇ ਰੱਖ ਕੇ ਵੇਖੀਏ ਤਾਂ ਫਿਰ ਇੱਥੇ ਆਪਣਾ ਬਣਦਾ ਆ 24 ਇੰਚ, ਮਤਲਬ 3 ਇੰਚ ਘੱਟ ਆ। ਤੇ ਜਿੰਨਾ ਆਪਣਾ 6 ਇੰਚ ਤੱਕ ਬਣਦਾ ਆ, ਆਪਾਂ ਓਨਾ ਹੀ ਇੱਥੇ ਵਧਾ ਲੈਣਾ ਵਾ। ਇਹੋ ਹੀ ਕਾਰਨ ਹੁੰਦਾ ਆ ਕਿ ਆਪਣੀ ਅੱਡੀ ਤੋਂ salwar ਤਾਂਹ ਨੂੰ ਚੁੱਕੀ ਜਾਂਦੀ ਆ, ਕਿਉਂਕਿ ਆਪਾਂ ਪੂਰਾ ਪੂਰਾ ਲਾ ਲੈਂਦੇ ਆ, ਪਰ ਆਪਣੀ ਨਾਲੀ ਦੀ ਸੀਨ ਦੇ ਬਰਾਬਰ ਕੱਪੜਾ ਜਾਂਦਾ ਨਹੀਂ ਆ ਤੇ ਜਿਹੜੀ ਨਾਲੀ ਦੀ ਸਿਲਾਈ ਹੁੰਦੀ, ਉੱਥੋਂ ਆਪਣਾ ਲੈਂਥ ਘੱਟ ਜਾਂਦੀ ਆ, ਠੀਕ ਆ। ਨਾਲੀ ਦੀ ਜਿਹੜੀ ਸਿਲਾਈ ਆ, ਉਹਦੀ ਵੀ ਲੈਂਥ ਪੂਰੀ ਹੋਵੇ, ਫੇਰ ਆਪਣੀ salwar ਕਦੀ ਵੀ ਚੁੱਕੀ ਨਹੀਂ ਜਾਊਗੀ। ਇੱਦਾਂ 3 ਇੰਚ ਹੇਠਾਂ ਨੂੰ ਵਧਾ ਕੇ ਤੇ ਇੱਦਾਂ ਮੈਂ ਨਿਸ਼ਾਨ ਲਾ ਲਿਆ। ਥੋੜ੍ਹੀ ਜਿਹੀ ਤਰੇਸ਼ ਆ ਜੂਗੀ ਥੱਲੇ ਵਾਲੀ ਸਾਈਡ ਤੋਂ।
ਪਰ ਜਦੋਂ ਤੁਸੀਂ salwar ਸਟਿਚ ਕਰ ਲੋਗੇ ਔਰ ਪਾਓਗੇ, ਫਿਰ ਤੁਹਾਨੂੰ ਬਿਲਕੁਲ ਵੀ ਝੁੱਲ ਨਹੀਂ ਪਏਗਾ, ਬਿਲਕੁਲ ਵੀ ਜਿਹੜੀ salwar ਉੱਪਰ ਵੱਲ ਨੂੰ ਖਿੱਚੀ ਨਹੀਂ ਜਾਊਗੀ। ਇਹ ਟ੍ਰਿਕ ਤੁਸੀਂ ਇਸਤੇਮਾਲ ਜ਼ਰੂਰ ਕਰਿਓ ਤੇ ਬਹੁਤ ਹੀ ਵਧੀਆ ਟ੍ਰਿਕ ਆ afghani salwar ਵਾਸਤੇ, ਠੀਕ ਆ। ਤੇ ਇਸ ਤਰੀਕੇ ਦੇ ਨਾਲ ਦੋਨੋਂ ਪਾਰਟ ਮੈਂ ਕਟਿੰਗ ਕਰ ਲਿਆ। ਇਹੋ ਜਿਹੜਾ ਪੱਲਾ ਚੁੱਕਿਆ ਔਰ ਦੂਜੇ ਪੱਲੇ ਤੇ ਰੱਖ ਕੇ ਤੇ ਇਹਦੀ ਆਪਾਂ ਕਟਿੰਗ ਕਰ ਲਈ ਆ। ਦੋਨੋਂ ਪੱਲੇ ਕਟਿੰਗ ਹੋ ਗਏ। ਹੁਣ ਆਪਾਂ ਬੈਲਟ ਦੀ ਕਟਾਈ ਕਰਾਂਗੇ। ਬੈਲਟ ਦੀ ਕਟਾਈ ਕਰਨ ਤੋਂ ਬਾਅਦ ਮੇਨ ਕੱਪੜੇ ਦੇ ਉੱਤੇ ਰੱਖ ਕੇ ਤੇ ਆਪਾਂ ਆਪਣੀ salwar ਦੀ ਕਟਿੰਗ ਕਰ ਲਾਂਗੇ। ਬਾਅਦ ਚ ਮੈਂ ਸਟਿਚਿੰਗ ਵੀ ਸ਼ੇਅਰ ਕਰੂੰਗੀ ਪੂਰੀ। ਦੇਖੋ, 7 ਇੰਚ ਦੀ ਬੈਲਟ, 5 ਇੰਚ ਦੀ ਬੈਲਟ ਪਾਉਣੀ ਆ, 7 ਇੰਚ ਤੇ ਨਿਸ਼ਾਨ ਲਾਇਆ, 2 ਇੰਚ ਵਧਾ ਕੇ ਇਹ ਕੱਪੜੇ ਨੂੰ ਇਦਾਂ ਕਰਕੇ ਫੋਲਡ ਕਰ ਲਿਆ ਆਪਾਂ। ਫੋਲਡ ਕਰਨ ਤੋਂ ਬਾਅਦ ਹੁਣ ਆਪਾਂ ਕੀ ਕਰਨਾ ਆ, ਇਹਨੂੰ ਇਸ ਤਰੀਕੇ ਨਾਲ ਰੱਖਾਂਗੇ ਤੇ ਆਪਾਂ ਜਿੰਨੀ ਤੁਹਾਡੀ ਬੈਲਟ ਤਿਆਰ ਆ ਉਹ ਤੋਂ 1 ਇੰਚ ਵੱਧ ਲੈ ਲੈਣਾ ਆ ਤੇ ਇੱਥੇ ਆਪਾਂ ਕਰ ਲੈਣੀ ਆ ਕਟਾਈ, ਠੀਕ ਆ। 1 ਇੰਚ ਆਪਾਂ ਵੱਧ ਲੈਣਾ ਹੈ, ਅੱਧਾ ਅੱਧਾ ਇੰਚ ਦੋਨੋਂ ਪਾਸੇ ਆਪਣਾ ਸਿਲਾਈ 'ਚ ਚੱਲ ਜੂਗਾ ਤੇ ਤਿਆਰ ਬੈਲਟ ਤੁਹਾਡੀ ਜਿੰਨੀ ਤੁਸੀਂ ਰੱਖਣਾ ਚਾਹੁੰਦੇ ਹੋ ਓਨੀ ਰਹਿ ਜਾਏਗੀ। ਹੁਣ ਦੇਖੋ, ਇਹ ਬੈਲਟ ਦੇ ਆਪਾਂ ਦੋ ਪਾਰਟ ਕਰ ਲੈਣੇ ਨੇ, ਇੱਥੋਂ ਵੀ ਇਸ ਤਰੀਕੇ ਦੇ ਨਾਲ ਕਟਿੰਗ ਕਰ ਲੈਣੀ ਆ, ਠੀਕ ਆ। ਦੋਨੋਂ ਪਾਰਟ ਕਟਿੰਗ ਹੋ ਗਏ ਆ। ਜਿਹੜਾ ਅਗਲੀ ਸਾਈਡ ਤੇ ਕੱਪੜਾ ਬਚਿਆ ਆਪਣਾ lining ਦੇ ਨਾਲ, ਇਹਨੂੰ ਆਪਾਂ ਸਿੱਧਾ ਸਿੱਧਾ ਕਟਿੰਗ ਕਰ ਲਾਂਗੇ, ਇਹ ਆਪਣਾ ਪੌਂਚੇ ਥੱਲੇ ਲੱਗ ਜੂਗਾ, ਠੀਕ ਆ। ਤੇ ਦੇਖੋ, ਇੱਥੋਂ ਵੀ ਕਟਿੰਗ ਹੋ ਗਈ। ਤੇ ਹੁਣ ਇਸ ਤੋਂ ਬਾਅਦ ਆਪਾਂ ਆਪਣਾ ਮੇਨ ਕੱਪੜਾ ਲੈਣਾ ਹੈ, ਜਿਹੜਾ ਮੇਨ ਫੈਬਰਿਕ ਆਪਣਾ, ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਡਬਲ ਫੋਲਡ ਵਿੱਚ ਲੈ ਲਾਂਗੇ। ਫਰੈਂਡਸ, ਜਿਹੜੀ ਆਪਣੀ afghani salwar ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਚੱਲਦੀ ਪਈ ਆ ਤੇ ਕਿਸੇ ਵੀ ਕੱਪੜੇ ਦੀ ਤੁਸੀਂ ਜਿਹੜੀ ਇਹ afghani salwar ਬਣਾ ਸਕਦੇ ਹੋ, ਠੀਕ ਆ। ਹੁਣ ਆਪਾਂ ਕੀ ਕਰਨਾ ਆ, ਇਸ ਤਰੀਕੇ ਦਾ ਬੰਦ ਵਾਲੀ ਸਾਈਡ ਨਾਲ ਬੰਦ ਵਾਲੀ ਸਾਈਡ ਮਿਲਾਉਣੀ ਆ ਔਰ ਇਦਾਂ ਰੱਖ ਕੇ ਕੱਪੜੇ ਨੂੰ ਤੇ ਇਹਦੇ ਨਾਲ ਨਾਲ ਹੀ ਆਪਾਂ ਕਟਿੰਗ ਕਰ ਲੈਣੀ ਆ, ਠੀਕ ਆ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ, ਜਿਹੜੀ ਪੌਂਚੇ ਵਾਲੀ ਸਾਈਡ ਆ ਹਮੇਸ਼ਾ ਬੰਦ ਵਾਲੀ ਸਾਈਡ ਰੱਖਣੀ ਆ, ਖੁੱਲੀ ਸਾਈਡ ਵੱਲ ਆਪਾਂ ਹਮੇਸ਼ਾ ਆਸਨ ਰੱਖਣਾ ਹੁੰਦਾ ਆ। ਦੋਨੋਂ ਪੌਂਚਿਆਂ ਦਾ ਆਪਾਂ ਇਦਾਂ ਹੀ ਕਟਾਈ ਕਰਨੀ ਆ। ਇੱਕ ਪੌਂਚਾ ਕਟਿੰਗ ਕਰ ਲਿਆ ਤੇ ਇਸ ਤੋਂ ਬਾਅਦ ਹੁਣ ਆਪਾਂ ਕੱਪੜੇ ਨੂੰ ਦੁਬਾਰਾ ਤੋਂ ਵਿਛਾਵਾਂਗੇ ਸਿੱਧਾ ਕਰਕੇ, ਇਹਦੇ ਉੱਪਰ lining ਰੱਖਾਂਗੇ ਔਰ ਇਸ ਤਰੀਕੇ ਦੇ ਨਾਲ ਆਪਣੇ ਦੋਨੋਂ ਪੌਂਚੇ ਜਿਹੜੇ ਕਟਿੰਗ ਹੋ ਜਾਣਗੇ। ਤੇ ਇਸ ਤੋਂ ਬਾਅਦ ਹੁਣ ਆਪਾਂ ਆਪਣੀ ਬੈਲਟ ਦੀ ਕਟਾਈ ਕਰਨੀ ਆ ਤੇ ਮੇਰੇ ਕੋਲ ਸਿਰਫ 4 ਮੀਟਰ ਕੱਪੜਾ ਸੀਗਾ ਔਰ ਬਾਰ ਵੀ ਇਹਦਾ ਬਹੁਤ ਜ਼ਿਆਦਾ ਵੱਡਾ ਨਹੀਂ, ਨਾਰਮਲ ਬਾਰ ਸੀਗਾ। ਇਸ ਕਰਕੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਇਹਦੀ ਬੈਲਟ ਕਿੱਦਾਂ ਕੱਟਣੀ ਆ। ਦੇਖੋ, ਇਹ ਸਭ ਤੋਂ ਪਹਿਲਾਂ ਆਪਾਂ ਇਦਾਂ ਕਰਕੇ ਫੋਲਡ ਕਰਕੇ ਇਹਨੂੰ ਵੇਖ ਲਾਂਗੇ ਕਿ ਆਪਣੇ ਕਮੀਜ਼ ਦੀ ਲੈਂਥ ਪੂਰੀ ਆਉਂਦੀ ਹੈ ਕਿ ਨਹੀਂ, ਠੀਕ ਹੈ। ਦੇਖੋ, ਇਦਾਂ ਕਰਕੇ ਤੇ ਮੇਰੀ ਪੂਰੀ ਪੂਰੀ ਲੈਂਥ ਇੱਥੇ ਬਣਦੀ ਪਈ ਆ, ਮਤਲਬ ਘੇਰੇ ਦੇ ਥੱਲੇ ਵੀ ਮੈਨੂੰ ਜੋੜ ਪਾ ਕੇ ਫਿਰ ਲੈਂਥ ਪੂਰੀ ਕਰਨੀ ਪੈਣੀ ਆ। ਸੋ ਮੈਂ ਹੁਣ ਇੱਥੋਂ ਬੈਲਟ ਨਹੀਂ ਕੱਟਣੀ, ਬੈਲਟ ਹੁਣ ਮੈਂ ਇਹਨੂੰ ਕੱਪੜੇ ਨੂੰ ਖੋਲੂੰਗੀ, ਖੋਲ ਕੇ ਕਟਾਈ ਕਰੂੰਗੀ। ਇਦਾਂ ਸਾਈਡ ਤੋਂ ਪਹਿਲਾਂ ਬੈਲਟ ਲਾ ਲੂੰਗੀ, ਬਾਅਦ ਚ ਕਮੀਜ਼ ਦੀ ਕਟਿੰਗ ਕਰ ਲੂੰਗੀ। ਅਗਰ ਤੁਹਾਡੇ ਕੋਲ 4 ਮੀਟਰ ਕੱਪੜਾ ਹੈ ਤਾਂ ਫਿਰ ਤੁਸੀਂ ਇਸ ਤਰੀਕੇ ਨਾਲ ਬੈਲਟ ਕਟਿੰਗ ਕਰ ਸਕਦੇ ਹੋ, ਨਹੀਂ ਤੇ ਤੁਸੀਂ ਸੇਮ ਕੱਪੜਾ ਲੈ ਲਿਓ, ਕੋਈ ਵੀ ਅੱਧਾ ਮੀਟਰ ਕੱਪੜਾ ਅਗਰ ਤੁਹਾਨੂੰ ਮਿਲ ਜਾਂਦਾ ਹੈ ਪਲੇਨ ਤੇ ਲੈ ਕੇ ਤੁਸੀਂ ਉਹਦੀ ਬੈਲਟ ਲਾ ਸਕਦੇ ਹੋ। ਇਹ ਨੈਟ ਦਾ ਕੱਪੜਾ ਸੀ, ਇਸ ਕਰਕੇ ਇੱਥੇ ਹੋਰ ਕੋਈ ਬੈਲਟ ਚੰਗੀ ਨਹੀਂ ਸੀ ਲੱਗਣੀ, ਇਸ ਕਰਕੇ ਮੈਂ ਇਹੋ ਹੀ ਬੈਲਟ ਲਾਈ ਆ ਤੇ ਕੱਪੜਾ ਮੈਂ ਸਾਈਡ ਤੋਂ ਇਸ ਤਰੀਕੇ ਨਾਲ ਲੈ ਲਿਆ ਆ। ਤੇ ਕਮੀਜ਼ ਦੀ ਕਟਾਈ ਕਰਾਂਗੇ ਆਪਾਂ ਅਗਲੇ ਪਾਰਟ ਵਿੱਚ। ਤੇ ਚਲੋ ਹੁਣ ਆਪਾਂ ਆਪਣੀ salwar ਦੀ ਸਿਲਾਈ ਕਰ ਲੈਂਦੇ ਆ। ਇਸ ਤਰੀਕੇ ਨਾਲ ਆਪਾਂ ਖੋਲਾਂਗੇ salwar ਦੀ ਇੱਕ ਸਾਈਡ ਨੂੰ ਖੋਲ ਲੈਣਾ ਇਦਾਂ ਤੇ ਇਹਦੇ ਉੱਪਰ ਆਪਾਂ ਜਿਹੜੀ lining ਆ ਸੈੱਟ ਕਰ ਲੈਣੀ ਆ। ਸੇਮ ਤਰੀਕੇ ਦੇ ਨਾਲ ਹੀ ਆਪਾਂ ਦੂਸਰੇ ਪੌਂਚੇ ਨੂੰ ਵੀ ਸੈੱਟ ਕਰ ਲਾਂਗੇ ਇਸ ਤਰੀਕੇ ਦੇ ਨਾਲ। ਦੇਖੋ, ਇੱਕ ਪੌਂਚਾ ਆਪਣਾ ਸੈੱਟ ਹੋ ਗਿਆ। ਸੇਮ ਤਰੀਕੇ ਦੇ ਨਾਲ ਹੁਣ ਮੈਂ ਦੂਜਾ ਪੌਂਚਾ ਵੀ ਇਸ ਤਰੀਕੇ ਨਾਲ ਸੈੱਟ ਕਰ ਲੂੰਗੀ। ਅਗਰ ਤੁਹਾਡਾ ਕੱਪੜਾ ਕਰੇਪ ਦਾ ਆ ਜਾਂ ਪਿਓਰ ਦਾ ਆ, ਜੋਰਜੱਟ ਦਾ ਆ, ਤਿਲਕਣ ਵਾਲਾ ਕੱਪੜਾ, ਫਿਰ ਤੁਸੀਂ ਇਹਨੂੰ ਸਾਰੇ ਨੂੰ ਇੱਦਾਂ ਰੱਖ ਕੇ ਤੇ ਇੱਥੇ ਇੱਕ ਵਾਰੀ ਕੱਚਾ ਕਰ ਲਿਓ, ਠੀਕ ਆ? ਸਾਰੇ ਤੇ ਕੱਚਾ ਕਰ ਲਿਓ। ਮੈਂ ਇਹਨੂੰ ਕੱਚਾ ਨਹੀਂ ਕੀਤਾ ਕਿਉਂਕਿ ਕੱਪੜਾ ਤਿਲਕਣ ਵਾਲਾ ਨਹੀਂ ਆ, lining ਦੇ ਨਾਲ ਹੀ ਸੈੱਟ ਹੋ ਗਿਆ। ਹੁਣ ਆਪਾਂ ਕੀ ਕਰਨਾ, ਇਹਦੀ ਇੱਕ ਸਾਈਡ ਆਸਣ ਜੋੜ ਲੈਣਾ, ਇੱਦਾਂ ਕਰਕੇ ਫੜਾਂਗੇ ਤੇ ਇੱਕ ਸਾਈਡ ਦਾ ਆਪਾਂ ਆਸਣ ਜੋੜ ਲੈਣਾ ਹੈ। ਜੋੜਨ ਤੋਂ ਬਾਅਦ ਤੁਹਾਨੂੰ ਦੱਸਦੀ ਹਾਂ ਕੀ ਕਰਨਾ ਹੈ। ਦੇਖੋ, ਇਹਨੂੰ ਆਪਾਂ ਇਸ ਤਰੀਕੇ ਨਾਲ ਫੜਨਾ ਆ ਔਰ ਇੱਥੇ ਆਪਾਂ ਸਿੰਪਲ ਸਿਲਾਈ ਲਾ ਦੇਣੀ ਹੈ, ਜਿੱਦਾਂ ਆਪਾਂ ਨਾਰਮਲ ਆਸਣ ਦੀ ਸਿਲਾਈ ਲਾਉਂਦੇ ਆ। ਇਹ ਸਿਲਾਈ ਲਾਉਣ ਤੋਂ ਬਾਅਦ ਆਪਾਂ ਪਿਛਲੀਆਂ ਚੋਣਾਂ ਪਾ ਦੇਣੀਆਂ ਨੇ। ਦੇਖੋ, 2 ਇੰਚ ਦਾ ਕੱਪੜਾ ਇੱਥੇ ਲੈਣਾ ਆ ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਸਿਲਾਈ ਤੱਕ ਫੋਲਡ ਕਰ ਦੇਣਾ ਹੈ ਤੇ ਦੂਜੀ ਸਾਈਡ ਤੋਂ ਵੀ 2 ਇੰਚ ਕੱਪੜਾ ਲੈਣਾ ਆ। ਇਹਨੂੰ ਇਦਾਂ ਫੋਲਡ ਕਰਕੇ ਇੱਥੇ ਆਪਾਂ ਲਾ ਲਾਂਗੇ ਸਿਲਾਈ। ਸਭ ਤੋਂ ਪਹਿਲਾਂ ਆਪਾਂ ਪਿਛਲੀ ਚੋਣ ਪਾ ਲੈਣੀ ਆ। ਪਿਛਲੀਆਂ ਚੋਣਾਂ ਪਾਉਣ ਤੋਂ ਬਾਅਦ ਆਪਾਂ ਪਾਵਾਂਗੇ ਅਗਲੀਆਂ ਚੋਣਾਂ। ਅਗਲੀਆਂ ਚੋਣਾਂ ਪਾਉਣ ਵਾਸਤੇ ਆਪਾਂ ਕੱਪੜੇ ਨੂੰ ਇੱਕ ਵਾਰੀ ਸੈੱਟ ਕਰ ਲਾਂਗੇ। 2 ਇੰਚ ਦਾ ਇੱਥੇ ਗੈਪ ਛੱਡਣਾ ਆ। ਛੱਡ ਕੇ ਇਸ ਤੋਂ ਬਾਅਦ ਆਪਾਂ ਇੱਥੇ 3-3 ਇੰਚ ਦੀ ਜਾਂ 4-4 ਇੰਚ ਦੀ ਚੋਣ ਪਾਵਾਂਗੇ। 3 ਇੰਚ ਦੀ ਚੋਣ ਪਾਓਗੇ ਫਿਰ ਤੁਹਾਡੀਆਂ ਇੱਥੇ 5 ਚੋਣਾਂ ਪੈਣਗੀਆਂ, ਜੇ 4 ਇੰਚ ਦੀ ਪਾਓਗੇ ਤੇ ਫਿਰ ਇੱਥੇ ਤੁਹਾਡੀਆਂ 4 ਹੀ ਚੋਣਾਂ ਪੈਣੀਆਂ ਨੇ। ਤੇ ਮੈਂ ਮਸ਼ੀਨ ਤੇ ਦੱਸਦੀ ਕਿ ਆਪਾਂ ਕਿੱਦਾਂ ਚੋਣਾਂ ਪਾਉਣੀਆਂ। ਤੇ ਹੁਣ ਆਪਾਂ ਕੀ ਕਰਨਾ ਹੈ, ਜਿਹੜੀ ਬੈਲਟ ਆ, ਬੈਲਟ ਨੂੰ ਆਪਾਂ ਇਸ ਤਰੀਕੇ ਨਾਲ ਇੱਕ ਸਿਲਾਈ ਲਾ ਲੈਣੀ ਆ। ਇੱਕ ਸਾਈਡ ਤੋਂ ਸਿਰਫ ਆਪਾਂ ਸਿਲਾਈ ਲਾਉਣੀ ਹੈ ਬੈਲਟ ਨੂੰ ਤੇ ਇੱਕ ਸਾਈਡ ਹੀ ਆਪਾਂ ਆਸਣ ਦੀ ਜੋੜਨੀ ਆ ਪਹਿਲਾਂ, ਠੀਕ ਆ। ਤੇ ਦੇਖੋ, ਹੁਣ ਆਪਾਂ ਬੈਲਟ ਦੀ ਜਿਹੜੀ ਸਿਲਾਈ ਲਾ ਲਈ ਹੋਈ ਆ, ਦੂਜੀ ਸਾਈਡ ਤੇ ਆਪਾਂ ਸਿਲਾਈ ਬਾਅਦ ਚ ਲਾਵਾਂਗੇ। ਤੇ ਹੁਣ ਕੀ ਕਰਨਾ ਆ, ਆਪਾਂ ਆਪਣੀ ਜਿਹੜੀ salwar ਆ, ਦੇਖੋ ਇੱਥੇ 2 ਇੰਚ ਕੱਪੜਾ ਛੱਡ ਕੇ ਫਿਰ ਚੋਣਾਂ ਪਾਉਣੀਆਂ ਸ਼ੁਰੂ ਕਰਨੀਆਂ ਨੇ। ਤੇ ਦੇਖੋ, ਇਹ ਮੈਂ salwar ਜਿਹੜੀ ਸਟਿਚ ਕੀਤੀ ਆ 23 ਇੰਚ ਬੈਲਟ ਦੇ ਹਿਸਾਬ ਨਾਲ ਸੀਤੀ ਆ ਤੇ 23 ਇੰਚ ਬੈਲਟ ਦੇ ਹਿਸਾਬ ਨਾਲ ਆਪਣੇ ਕੋਲ ਇੰਨਾ ਕੁ ਕੱਪੜਾ ਬਚਦਾ ਆ ਕਿ ਆਪਣੇ ਆ ਚਾਰ ਚਾਰ ਚੋਣਾਂ ਪੈਂਦੀਆਂ ਨੇ 3-3 ਇੰਚ ਵਾਲੀਆਂ, ਠੀਕ ਹੈ। 3-3 ਇੰਚ ਦੀ ਮੈਂ ਚੋਣ ਪਾਈ ਆ ਤੇ ਇਸ ਤਰੀਕੇ ਦੇ ਨਾਲ ਮੇਰੀਆਂ 4 ਚੋਣਾਂ ਇੱਥੇ ਪੈ ਗਈਆਂ ਸੀ ਪੂਰੇ ਪੂਰੀ ਆਪਣੀ ਬੈਲਟ ਦੇ। ਜੇ ਤੁਸੀਂ ਬਰੀਕ ਚੋਣਾਂ ਪਾਓਗੇ ਤਾਂ ਫਿਰ ਜ਼ਿਆਦੀਆਂ ਵੀ ਪੈ ਸਕਦੀਆਂ ਨੇ, ਬਟ ਇੱਥੇ ਕੋਈ ਇੰਨਾ ਨਹੀਂ ਹੁੰਦਾ ਕਿ ਆਪਾਂ ਜ਼ਿਆਦੀਆਂ ਹੀ ਚੋਣਾਂ ਪਾਉਣੀਆਂ ਨੇ। ਜਿੱਦਾਂ ਵੀ ਤੁਸੀਂ ਇੱਥੇ ਚੋਣਾਂ ਪਾ ਸਕਦੇ ਹੋ, ਧਾਗਾ ਖਿੱਚ ਕੇ ਵੀ ਤੁਸੀਂ ਇੱਥੇ ਜਿਹੜੀਆਂ ਚੋਣਾਂ ਵਾ ਪਾ ਸਕਦੇ ਹੋ। ਇਹ ਤੋਂ ਬਾਅਦ ਆਪਾਂ ਆਪਣੀ ਬੈਲਟ ਲਵਾਂਗੇ, ਇਸ ਤਰੀਕੇ ਨਾਲ ਮਿਲਾ ਕੇ ਵੇਖ ਲਾਂਗੇ। ਦੇਖੋ, ਇੱਥੋਂ ਮੈਂ ਬੈਲਟ ਮਿਣਨੀ ਸ਼ੁਰੂ ਕੀਤੀ ਆ ਔਰ ਦੇਖੋ ਪੂਰੀ ਪੂਰੀ ਆਪਣੀ ਬੈਲਟ ਆਈ ਆ, ਸਿਰਫ ਸਿਲਾਈ ਜਿੰਨਾ ਕੱਪੜਾ ਹੀ ਬਚਿਆ ਆ। ਤੇ ਇਹ ਚੋਣਾਂ ਆਪਾਂ ਇੱਥੇ ਸਟਾਪ ਕਰ ਦਾਂਗੇ, ਹੋਰ ਨਹੀਂ ਪਾਉਣੀਆਂ। ਤੇ ਇਹ ਜਿਹੜੀ ਸਿਲਾਈ ਆਪਾਂ ਦੇਖੋ ਪਿਛਲੀ ਚੋਣ ਤੱਕ ਇਸ ਤਰ੍ਹਾਂ ਲੈ ਜਾਂਗੇ ਤੇ ਉੱਪਰ ਵਾਲੀ ਸਾਈਡ ਤੇ ਕੱਚਾ ਵੀ ਹੋ ਜਾਊਗਾ। ਤੇ ਦੇਖੋ, ਇਸ ਤਰੀਕੇ ਨਾਲ ਆਪਾਂ ਇੱਥੋਂ ਤੱਕ ਆਪਾਂ ਇਹ ਜਿਹੜੀ ਸਿਲਾਈ ਮਾਰ ਲਈ ਹੋਈ ਆ। ਹੁਣ ਆਪਾਂ ਦੂਜੀ ਸਾਈਡ ਤੋਂ ਚੋਣਾਂ ਪਾਉਣੀਆਂ ਸ਼ੁਰੂ ਕਰਨੀਆਂ ਨੇ। ਇੱਥੇ ਵੀ 2 ਇੰਚ ਤੱਕ ਆਪਾਂ ਕੱਪੜਾ ਛੱਡ ਕੇ ਫਿਰ ਚੋਣਾਂ ਪਾਉਣੀਆਂ ਸ਼ੁਰੂ ਕਰਨੀਆਂ ਨੇ। ਦੇਖੋ, ਇਦਾਂ ਕਰਕੇ ਸੇਮ ਤਰੀਕੇ ਦੇ ਨਾਲ ਹੀ ਆਪਾਂ ਦੂਜੀ ਸਾਈਡ ਤੇ ਵੀ ਚੋਣਾਂ ਪਾ ਲਾਂਗੇ। ਇੱਥੇ ਤੁਸੀਂ ਧਾਗਾ ਖਿੱਚ ਕੇ ਵੀ ਚੋਣਾਂ ਜਿਹੜੀਆਂ ਪਾ ਸਕਦੇ ਹੋ, ਤਾਂ ਵੀ ਤੁਹਾਡੇ ਚੋਣਾਂ ਵਧੀਆ ਪੈਂਦੀਆਂ ਨੇ।
ਠੀਕ ਹੈ। ਤੇ ਦੇਖੋ, ਬਹੁਤ ਹੀ ਜ਼ਿਆਦਾ ਸੌਖਾ ਤਰੀਕਾ ਮੈਂ ਤੁਹਾਨੂੰ afghani salwar ਬਣਾਉਣ ਦਾ ਦੱਸਦੀ ਪਈ ਹਾਂ। ਇਸ ਤਰੀਕੇ ਦੇ ਨਾਲ ਤੁਸੀਂ ਕਿਸੇ ਵੀ ਕੱਪੜੇ ਦੀ ਜਿਹੜੀ salwar ਹੈ ਬਣਾ ਸਕਦੇ। ਦੇਖੋ, ਚਾਰ ਚੋਣਾਂ ਪੈ ਗਈਆਂ। ਹੁਣ ਆਪਾਂ ਕੀ ਕਰਨਾ ਆ, ਜਿਹੜੀ ਅਗਲੀ ਸਿਲਾਈ ਆ ਆਪਾਂ ਇਦਾਂ ਹੀ ਮਾਰ ਲਾਂਗੇ। ਇਹਦੇ ਨਾਲ ਕੀ ਹੋਊਗਾ ਕਿ ਆਪਣਾ ਮੇਨ ਕੱਪੜਾ ਤੇ ਆਪਣੀ lining ਦੋਨੋਂ। ਤੇ ਇੱਥੋਂ ਦੇਖੋ, ਆਪਾਂ ਧਾਗੇ ਦੀ ਕਰਤੀ ਕਟਿੰਗ। ਹੁਣ ਆਪਾਂ ਕੀ ਕਰਨਾ ਹੈ, ਇਹਨੂੰ ਕੱਪੜੇ ਨੂੰ ਇਸ ਤਰੀਕੇ ਨਾਲ ਰੱਖਣਾ ਆਪਣੀ salwar ਨੂੰ, ਇਹਦੇ ਉੱਪਰ ਆਪਾਂ ਬੈਲਟ ਨੂੰ ਰੱਖ ਲਾਂਗੇ ਇਦਾਂ ਕਰਕੇ। ਤੇ ਦੇਖੋ, ਬਿਲਕੁਲ ਆਪਾਂ ਸੈਂਟਰ ਨਾਲ ਸੈਂਟਰ ਮਿਲਾ ਲੈਣਾ, ਸਿਲਾਈ ਨਾਲ ਸਿਲਾਈ ਮਿਲਾ ਲੈਣੀ ਆਸਣ ਦੀ। ਫਿਰ ਆਪਾਂ ਨੂੰ ਇਸ ਤਰੀਕੇ ਨਾਲ ਰੱਖਣਾ ਆ ਤੇ ਇੱਥੇ ਆਪਾਂ ਸਿਲਾਈ ਲਾ ਲੈਣੀ ਆ। ਤੇ ਅਗਰ ਤੁਹਾਡੀ ਬੈਲਟ ਰੱਖਣ ਤੋਂ ਬਾਅਦ ਤੁਹਾਡਾ salwar ਦਾ ਕੱਪੜਾ ਵੱਧ ਆਇਆ ਤੇ ਫਿਰ ਤੁਸੀਂ ਚੋਣ ਇੱਕ ਅੱਧੀ ਵੱਧ ਵੀ ਪਾ ਸਕਦੇ ਹੋ, ਠੀਕ ਆ। ਜੇ ਬਾਰ ਵੱਡਾ ਹੋਵੇ ਤੇ ਇਹ ਕੱਪੜਾ ਵੱਧ ਜਾਣਾ ਆ, ਫਿਰ ਤੁਸੀਂ ਚੋਣ ਇੱਕ ਅੱਧੀ ਹੋਰ ਵੀ ਪਾ ਸਕਦੇ ਹੋ। ਇਹ ਤੋਂ ਬਾਅਦ ਆਪਾਂ ਕੀ ਕਰਨਾ ਆ, ਇਹਦੇ ਉੱਪਰ salwar ਦੇ ਉੱਪਰ ਬੈਲਟ ਰੱਖਣੀ ਆ ਇਸ ਤਰੀਕੇ ਦੇ ਨਾਲ ਤੇ ਆਪਣੀ ਬੈਲਟ ਨੂੰ ਸਿਲਾਈ ਲਾ ਲੈਣੀ ਆ। ਸੋ ਫਰੈਂਡਸ, ਵੀਡੀਓ ਕਿਵੇਂ ਦੀ ਲੱਗੀ? ਵਧੀਆ ਲੱਗੇ ਤੇ ਇੱਕ ਲਾਈਕ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਸਾਡੀ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਦੇਖੋ ਫਰੈਂਡਸ, ਬਹੁਤ ਹੀ ਸੌਖਾ ਤਰੀਕਾ ਹੈ ਆਪਣਾ afghani salwar ਬਣਾਉਣ ਤੇ ਬੈਲਟ ਜੋੜਨ ਦਾ ਵੀ ਬਹੁਤ ਹੀ ਇਹ ਸੌਖਾ ਤਰੀਕਾ ਆ। ਇਸ ਤਰੀਕੇ ਨਾਲ ਪੂਰੀ ਤੇ ਆਪਾਂ ਸਿਲਾਈ ਲਾ ਲਈ ਆ। ਸਿਲਾਈ ਲਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਬੈਲਟ ਨੂੰ ਇਦਾਂ ਖੋਲਾਂਗੇ ਤੇ ਬੈਲਟ ਦੇ ਉੱਪਰ ਆਪਾਂ ਇੱਕ ਸਿਲਾਈ ਲਾ ਲੈਣੀ ਆ। ਇਹ ਚੀਜ਼ ਦਾ ਧਿਆਨ ਰੱਖਣਾ ਹੈ ਕਿ ਇਹ ਜਿਹੜੀ ਸਿਲਾਈ ਬੈਲਟ ਦੇ ਉੱਪਰ ਆਉਣੀ ਚਾਹੀਦੀ ਆ, ਚੋਣਾਂ ਦੇ ਉੱਪਰ ਨਹੀਂ ਆਉਣੀ ਚਾਹੀਦੀ। salwar ਦੇ ਕੱਪੜੇ ਤੇ ਇਹ ਜਿਹੜੀ ਸਿਲਾਈ ਨਹੀਂ ਮਾਰਨੀ, ਆਪਾਂ ਬੈਲਟ ਵਾਲੇ ਕੱਪੜੇ ਤੇ ਮਾਰਨੀ ਆ, ਠੀਕ ਆ। ਦੇਖੋ, ਇਸ ਤਰੀਕੇ ਨਾਲ ਮੈਂ ਪੈਰ ਪੈਰ ਦਾ ਗੈਪ ਛੱਡ ਕੇ ਇਹ ਸਿਲਾਈ ਮਾਰੀ ਆ। ਤੇ ਬਹੁਤ ਇਹ ਸਿਲਾਈ ਮਾਰਨ ਨਾਲ ਕੀ ਹੁੰਦਾ ਹੈ, ਆਪਣੀ ਜਿਹੜੀ ਬੈਲਟ ਹੈ ਬਿਲਕੁਲ ਬੈਠਵੀਂ ਹੋ ਜਾਂਦੀ ਆ, ਉੱਠੀ ਉੱਠੀ ਨਹੀਂ ਰਹਿੰਦੀ। ਤੇ ਦੂਜੀ ਗੱਲ ਇਹ ਵੀ ਸਿਲਾਈ ਵੀ ਪੱਕੀ ਹੋ ਜਾਂਦੀ ਆ, ਠੀਕ ਆ। ਇੱਦਾਂ ਕਰਕੇ ਆਪਾਂ ਸਿਲਾਈ ਲਾ ਲਈ। ਹੁਣ ਆਪਾਂ ਕੀ ਕਰਨਾ ਹੈ, ਇਹਨੂੰ ਕੱਪੜੇ ਨੂੰ ਇੱਦਾਂ ਫੜਨਾ ਹੈ ਤੇ ਦੂਜੀ ਸਾਈਡ ਵਾਲਾ ਆਸਣ ਵੀ ਜੋੜ ਲਾਂਗੇ ਇਸ ਤਰੀਕੇ ਦੇ ਨਾਲ। ਦੂਜੀ ਸਾਈਡ ਦੇ ਆਸਣ ਨੂੰ ਵੀ ਆਪਾਂ ਸਾਂਝੀ ਸਿਲਾਈ ਮਾਰ ਲੈਣੀ ਆ। ਉੱਪਰੋਂ 2 ਇੰਚ ਛੱਡ ਦਾਂਗੇ, ਜਿੱਥੇ ਆਪਾਂ ਨਾਲਾ ਪਾਉਣ ਵਾਸਤੇ ਨੇਫਾ ਬਣਾਉਣਾ ਆ ਉੱਥੋਂ 2 ਇੰਚ ਛੱਡ ਦੇਣੇ ਆ। ਤੇ ਆਸਣ ਦੀ ਨੀਚੇ ਵਾਲੀ ਸਾਈਡ ਤੋਂ ਆਪਾਂ ਇਹ ਸਿਲਾਈ ਮਾਰਨੀ ਸ਼ੁਰੂ ਕੀਤੀ ਆ। ਤੁਸੀਂ ਦੇਖ ਸਕਦੇ ਹੋ, ਬੈਲਟ ਆਪਣੀ ਹੁਣ ਆਈ ਆ ਤੇ ਆਸਣ ਤੋਂ ਸਿਲਾਈ ਸ਼ੁਰੂ ਕੀਤੀ ਸੀ। 2 ਇੰਚ ਇੱਥੋਂ ਛੱਡ ਦਾਂਗੇ ਤੇ ਇੱਥੋਂ ਤੱਕ ਆਪਾਂ ਇਹਨੂੰ ਪੱਕਾ ਕਰ ਦੇਣਾ ਹੈ। ਪੂਰੀ ਐਂਡ ਤੱਕ ਸਿਲਾਈ ਆਪਾਂ ਨਹੀਂ ਮਾਰਨੀ, ਠੀਕ ਆ। ਇੱਥੋਂ ਥੋੜਾ ਜਿਹਾ ਪੱਕਾ ਕਰਕੇ ਤੇ ਆਪਾਂ ਇਹ ਸਿਲਾਈ ਦੀ ਕਟਿੰਗ ਕਰਤੀ। ਕਟਿੰਗ ਕਰਨ ਤੋਂ ਬਾਅਦ ਇਹ ਕੱਪੜੇ ਨੂੰ ਇਦਾਂ ਫੋਲਡ ਕਰਨਾ ਆ ਤੇ ਇੱਥੇ ਆਪਾਂ ਮਾਰਾਂਗੇ ਸਿਲਾਈ, ਠੀਕ ਆ। ਪਹਿਲਾਂ ਆਪਾਂ ਇੰਨੇ ਇੰਨੇ ਕੱਪੜੇ 'ਚ ਸਿਲਾਈ ਮਾਰਨੀ ਆ, ਪੱਕੀ ਕਰਕੇ ਸਿਲਾਈ। ਇੱਕ ਸਾਈਡ ਤੋਂ ਸਿਲਾਈ ਮਾਰਨੀ ਆਪਾਂ ਸਟਾਰਟ ਕਰ ਲਈ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਕੱਪੜੇ ਨੂੰ ਘੁਮਾਵਾਂਗੇ ਔਰ ਦੇਖੋ, ਇਦਾਂ ਕਰਕੇ ਆਪਾਂ ਇਹ ਸਿਲਾਈ ਕੰਪਲੀਟ ਕਰ ਲਾਂਗੇ। ਥੋੜੀ ਜਿਹੀ ਅੱਗੇ ਵਧਾ ਕੇ ਆਪਾਂ ਇਸ ਸਿਲਾਈ ਨੂੰ ਇਦਾਂ ਮਸ਼ੀਨ ਚੋਂ ਕੱਢ ਦਾਂਗੇ। ਹੁਣ ਆਪਾਂ ਬਣਾਵਾਂਗੇ ਆਪਣਾ ਨੇਫਾ। ਨੇਫਾ ਬਣਾਉਣ ਵਾਸਤੇ ਦੇਖੋ, ਆਪਾਂ ਇਹ ਕੱਪੜੇ ਨੂੰ ਇਸ ਤੋਂ ਬਾਅਦ ਇਸ ਤਰੀਕੇ ਨਾਲ ਫੋਲਡ ਕਰਾਂਗੇ ਔਰ ਇੱਥੇ ਆਪਾਂ ਲਗਾਵਾਂਗੇ ਸਿਲਾਈ, ਠੀਕ ਆ। ਤੇ ਇਹ ਸਿਲਾਈ ਵੀ ਆਪਾਂ ਬੜੇ ਹਿਸਾਬ ਨਾਲ ਮਾਰਨੀ ਹੁੰਦੀ ਆ। ਬਿਲਕੁਲ ਆਪਾਂ ਇਹਦੇ ਵਿੱਚ ਕੱਪੜੇ ਨੂੰ ਖਿੱਚਣਾ ਨਹੀਂ ਆ, ਢਿੱਲੇ ਹੱਥ ਨਾਲ ਹੀ ਇਹ ਸਿਲਾਈ ਆਪਾਂ ਮਾਰਾਂਗੇ। ਜੇ ਆਪਾਂ ਇੱਥੇ ਕੱਪੜਾ ਖਿੱਚਾਂਗੇ ਤੇ ਆਪਣੇ ਨੇਫੇ ਵਿੱਚ ਭੁੰਗ ਪੈ ਸਕਦਾ ਆ। ਸੋ ਫਰੈਂਡਸ, ਇਹਨੂੰ ਬੜੇ ਧਿਆਨ ਨਾਲ ਆਪਾਂ ਇਹ ਸਿਲਾਈ ਮਾਰਨੀ ਆ। ਔਰ ਆਪਣੀ ਜਿਹੜੀ salwar ਆ ਅੱਧੀ ਤਿਆਰ ਹੋ ਗਈ ਆ। ਹੁਣ ਆਪਣੇ ਰਹਿ ਗਏ ਨੇ ਪੌਂਚੇ ਬਣਾਉਣ ਵਾਲੇ। ਤੇ ਪੌਂਚਿਆਂ ਤੇ ਆਪਾਂ ਕਿੱਦਾਂ ਚੋਣਾਂ ਪਾਉਣੀਆਂ ਨੇ, ਕਿੱਦਾਂ ਪੌਂਚਾ ਤਿਆਰ ਕਰਨਾ ਆ, ਇਹਦਾ ਵੀ ਆਪਾਂ ਤਰੀਕਾ ਦੇਖ ਲੈਂਦੇ ਆ। ਦੇਖੋ, ਆਪਣੀ ਨੇਫੇ ਤੱਕ salwar ਕੰਪਲੀਟ ਹੋ ਗਈ ਆ।
ਤੇ ਚਲੋ ਮੈਂ ਤੁਹਾਨੂੰ ਵਿਛਾ ਕੇ ਵਿਖਾਉਂਦੀ ਹਾਂ salwar ਆਪਣੀ ਕਿੱਦਾਂ ਰੈਡੀ ਹੋਈ ਹੈ। ਦੇਖੋ, ਚੋਣਾਂ ਪੈ ਗਈਆਂ, ਬੈਲਟ ਜੁੜ ਗਈ ਆਪਣੀ ਤੇ ਬੈਕ ਸਾਈਡ ਤੇ ਵੀ ਆਪਾਂ ਇਸ ਤਰੀਕੇ ਨਾਲ ਚੋਣ ਪਾ ਲਈ ਹੋਈ ਆ। ਹੁਣ ਆਪਾਂ ਪਾਉਣੀਆਂ ਨੇ ਚੋਣਾਂ ਆਪਣੇ ਪੌਂਚਿਆਂ ਦੇ ਉੱਤੇ। ਦੇਖੋ, ਇਹ ਆਪਣਾ ਕੱਪੜਾ ਹੈ ਤੇ ਮਸ਼ੀਨ ਤੇ ਤੁਹਾਨੂੰ ਮੈਂ ਦੱਸਦੀ ਹਾਂ ਕਿੱਦਾਂ ਪੌਂਚੇ ਤੇ ਚੋਣਾਂ ਪਾਉਣੀਆਂ ਨੇ। ਦੇਖੋ, ਪੌਂਚੇ ਤੇ ਚੋਣਾਂ ਪਾਉਣ ਵੇਲੇ ਇਹ ਚੀਜ਼ ਦਾ ਧਿਆਨ ਰੱਖਣਾ ਹੈ ਕਿ ਆਪਣਾ ਟੋਟਲ ਜਿਹੜਾ ਤਿਆਰ ਪੌਂਚਾ ਆ, ਉਹਦੇ ਨਾਲ ਆਪਾਂ 3 ਇੰਚ ਕੱਪੜਾ ਆਪਣੇ ਕੋਲ ਵੱਧ ਰਵੇ, ਠੀਕ ਹੈ। ਜਿੱਦਾਂ ਕਿ ਆਪਣਾ 12 ਇੰਚ ਪੌਂਚਾ ਤਿਆਰ ਹੋਣਾ ਹੈ, ਫੋਲਡ ਕਰਕੇ ਆਪਣਾ 6 ਇੰਚ ਪੌਂਚਾ ਬਣ ਜਾਂਦਾ ਆ। 12 ਵਿੱਚ 3 ਪਲੱਸ ਕਰਾਂਗੇ ਤੇ 15 ਇੰਚ ਹੋ ਜਾਊਗਾ। ਸੋ ਆਪਾਂ ਚੋਣਾਂ ਪਾਉਣ ਵੇਲੇ ਇਹ ਚੀਜ਼ ਦਾ ਧਿਆਨ ਰੱਖਣਾ ਆ ਕਿ ਆਪਣਾ ਕੱਪੜਾ ਬਹੁਤ ਘੱਟ ਨਾ ਰਵੇ। 15 ਇੰਚ ਤੱਕ ਆਪਣਾ ਇਹ ਜਿਹੜਾ ਕੱਪੜਾ ਆ ਤਿਆਰ ਰਹਿਣਾ ਚਾਹੀਦਾ ਆ ਚੋਣਾਂ ਵਾਲਾ। ਜਿਹੜੀ ਆਪਣੀ ਮੋਰੀ ਬਣਨੀ ਆ, ਇਹ 15 ਇੰਚ ਆਪਣੀ ਰਹਿਣੀ ਚਾਹੀਦੀ ਆ ਚੋਣਾਂ ਪਾਉਣ ਤੋਂ ਬਾਅਦ। ਤੇ ਦੇਖੋ, ਇੱਥੇ ਮੈਂ 1-1 ਇੰਚ ਦੀ ਚੋਣ ਪਾਈ ਆ ਤੇ ਇਸ ਤਰੀਕੇ ਦੇ ਨਾਲ ਸਾਰੇ ਕੱਪੜੇ ਨੂੰ ਫੋਲਡ ਕਰਕੇ ਤੇ ਆਪਾਂ ਇੱਥੇ ਚੋਣਾਂ ਪਾ ਲਾਂਗੇ। ਚੋਣਾਂ ਪਾਉਣ ਤੋਂ ਬਾਅਦ ਆਪਾਂ ਇੰਚੀ ਟੇਪ ਨਾਲ ਨਾਪਾਂਗੇ। ਆਪਣਾ ਪੂਰਾ 15 ਇੰਚ ਕੱਪੜਾ ਹੋਣਾ ਚਾਹੀਦਾ ਆ, ਮਤਲਬ ਤਿਆਰ ਪੌਂਚੇ ਤੋਂ ਆਪਣਾ 3 ਇੰਚ ਵੱਧ ਹੋਣਾ ਚਾਹੀਦਾ ਆ। ਦੇਖੋ, ਮੇਰਾ ਪੂਰਾ ਪੂਰਾ 15 ਇੰਚ ਆ ਗਿਆ। ਅਗਰ ਤੁਹਾਡਾ ਵੱਧਦਾ ਆ ਜਾਂ ਘਟਦਾ ਆ, ਫਿਰ ਤੁਸੀਂ ਚੋਣਾਂ ਉਧੇੜ ਕੇ ਐਡਜਸਟ ਕਰ ਲਿਓ, ਠੀਕ ਆ। 3 ਇੰਚ ਵਧਾਉਣਾ ਆਪਾਂ। ਤੇ ਇਹ ਤੋਂ ਬਾਅਦ 15 ਇੰਚ ਦਾ ਹੀ ਮੈਂ ਬੁਕਰਮ ਕਟਿੰਗ ਕਰ ਲਿਆ ਤੇ ਇਹ ਮੈਂ ਕੱਪੜਾ ਲਿਆ ਆ, ਕੱਪੜੇ ਦੇ ਨਾਲ ਮੈਂ lining ਵੀ ਲਈ ਆ। ਤੇ ਇਹਦੀ ਮੈਂ ਜਿਹੜੀ ਲੰਬਾਈ ਰੱਖੀ ਆ, ਪੌਂਚੇ ਦੇ ਅਕੋਰਡਿੰਗ ਰੱਖੀ ਆ ਤੇ 1 ਇੰਚ ਵੱਧ ਰੱਖੀ ਆ। ਤੇ ਜਿਹੜੀ ਇਹਦੀ ਚੌੜਾਈ ਰੱਖੀ ਆ, ਉਹ ਮੈਂ ਰੱਖੀ ਆ 5 ਇੰਚ। ਤੇ ਇਹਨੂੰ ਇਸ ਤਰੀਕੇ ਨਾਲ ਰੱਖਣਾ ਆ, ਰੱਖ ਕੇ ਤੇ ਇੱਥੇ ਆਪਾਂ ਲਗਾ ਲਾਂਗੇ ਇੱਕ ਸਿਲਾਈ। ਬਸ ਇੱਕੋ ਹੀ ਸਿਲਾਈ ਆਪਾਂ ਇੱਥੇ ਮਾਰਨੀ ਆ। ਇਦਾਂ ਕਰਕੇ ਅੱਧਾ ਇੰਚ ਕੱਪੜਾ ਅੰਦਰ ਨੂੰ ਵਧਾ ਲੈਣਾ ਹੈ। ਵਧਾ ਕੇ ਤੇ ਫਿਰ ਆਪਾਂ ਇੱਥੇ ਇਹਨੂੰ ਸਿਲਾਈ ਲਾ ਲਾਂਗੇ। ਤੁਸੀਂ ਚਾਹੋ ਤੇ ਇਹ ਕੱਪੜੇ ਨੂੰ ਕੱਚਾ ਕਰ ਲਿਓ, ਕੱਚਾ ਕਰਕੇ ਪ੍ਰੈਸ ਦੇ ਨਾਲ ਵੀ ਟਿਕਣ ਜਿਹੜਾ ਬੁਕਰਮ ਆਪਣਾ ਜੋੜ ਸਕਦੇ ਹੋ, ਓਕੇ। ਦੇਖੋ, 5 ਇੰਚ ਮੈਂ ਇਹਦੀ ਚੌੜਾਈ ਰੱਖੀ ਹੈ ਤੇ ਲੰਬਾਈ ਮੈਂ ਪੌਂਚ ਨਾਲੋਂ 1 ਇੰਚ ਵੱਧ ਰੱਖੀ ਹੈ। ਅੱਧਾ ਅੱਧਾ ਇੰਚ ਦੋਨਾਂ ਸਾਈਡਾਂ ਤੋਂ ਆਪਣਾ ਬਚਣਾ ਚਾਹੀਦਾ ਆ, ਠੀਕ ਆ। ਬਾਅਦ ਚ ਆਪਾਂ ਐਕਸਟਰਾ ਕਟਿੰਗ ਕਰ ਦਾਂਗੇ, ਪੂਰਾ ਪੂਰਾ ਨਹੀਂ ਰੱਖਣਾ, ਫਿਰ ਕਈ ਵਾਰੀ ਘੱਟ ਵੀ ਜਾਂਦਾ, ਓਕੇ। ਹੁਣ ਆਪਾਂ ਕੀ ਕਰਨਾ ਹੈ? ਆਪਣੀ salwar ਦੀ ਪੁੱਠੀ ਸਾਈਡ ਵੱਲ ਨੂੰ ਟਿਕਣ ਰੱਖਣਾ ਆ, ਬੁਕਰਮ ਰੱਖਣਾ ਆ, ਪੌਂਚਾ ਜੋ ਵੀ ਤੁਸੀਂ ਬੋਲਦੇ ਹੋ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਸਿਲਾਈ ਲਾ ਲਾਂਗੇ। ਤੇ ਇਹ ਸਿਲਾਈ ਲਾਉਂਦਿਆਂ ਇਹ ਚੀਜ਼ ਦਾ ਧਿਆਨ ਰੱਖਣਾ ਆ ਕਿ ਆਪਣੀ ਜਿਹੜੀ ਸਿਲਾਈ ਪਹਿਲਾਂ ਵੱਜੀ ਹੈ ਚੋਣਾਂ ਵਾਲੀ, ਉਹਦੇ ਉੱਤੇ ਹੀ ਆਪਣੀ ਇਹ ਸਿਲਾਈ ਆਵੇ, ਠੀਕ ਆ। ਇਹ ਸਿਲਾਈ ਵੱਜ ਗਈ। ਹੁਣ ਆਪਾਂ ਕੀ ਕਰਨਾ ਹੈ? ਅਗਲੀ ਸਾਈਡ ਤੋਂ ਕੱਪੜੇ ਨੂੰ ਇੱਦਾਂ ਫੋਲਡ ਕਰਨਾ ਆ ਤੇ ਇਹਦੇ ਉੱਤੇ ਆਪਾਂ ਲਾ ਲਾਂਗੇ ਸਿਲਾਈ, ਠੀਕ ਆ। ਇਹ ਸਿਲਾਈ ਮਾਰ ਲਾਂਗੇ। ਇਹ ਸਿਲਾਈ ਮਾਰਨ ਤੋਂ ਬਾਅਦ ਤੁਹਾਨੂੰ ਦੱਸਦੀ ਹਾਂ ਕਿ ਮੈਂ ਆਪਣਾ ਪੌਂਚਾ ਕਿੱਦਾਂ ਭਰਿਆ ਆ। ਤੁਸੀਂ ਇੱਥੇ ਕੋਈ ਵੀ ਡਿਜ਼ਾਈਨ ਪਾ ਕੇ ਆਪਣਾ ਪੌਂਚਾ ਭਰ ਸਕਦੇ ਹੋ, ਠੀਕ ਆ। ਜੋ ਕੋਈ ਵੀ ਡਿਜ਼ਾਈਨ ਪਾ ਸਕਦੇ ਹੋ ਤੁਸੀਂ, ਇੱਥੇ ਕੋਈ ਲੈਸ ਵੀ ਵਰਤ ਸਕਦੇ ਹੋ, ਜੋ ਵੀ ਤੁਸੀਂ ਇੱਥੇ ਡਿਜ਼ਾਈਨਿੰਗ ਕਰਨਾ ਚਾਹੋ ਕਰ ਸਕਦੇ ਹੋ। ਦੇਖੋ, ਇੱਥੇ ਪਹਿਲਾਂ ਆਪਾਂ ਆਹ ਵਾਲੀ ਸਿਲਾਈ ਮਾਰ ਲਈ। ਇਹ ਸਿਲਾਈ ਮਾਰਨ ਤੋਂ ਬਾਅਦ ਹੁਣ ਮੈਂ ਜਿਹੜਾ ਐਕਸਟਰਾ ਕੱਪੜਾ ਆ, ਇਹਦੀ ਕਟਿੰਗ ਕਰ ਦੂੰਗੀ। ਦੇਖੋ, ਕਦੀ ਵੀ ਆਪਾਂ ਪੂਰਾ ਪੂਰਾ ਕੱਪੜਾ ਨਹੀਂ ਰੱਖਣਾ, ਥੋੜ੍ਹਾ ਜਿਹਾ ਵੱਧ ਰੱਖਣਾ ਆ, ਅੱਧਾ ਅੱਧਾ ਇੰਚ ਦੋਨਾਂ ਸਾਈਡਾਂ ਤੋਂ ਜਿਹੜਾ ਵੱਧ ਜਾਵੇ, ਠੀਕ ਆ।
ਹੁਣ ਆਪਾਂ ਕੀ ਕਰਨਾ, ਦੇਖੋ ਮੈਂ ਜਿਹੜਾ ਪੌਂਚਾ ਭਰਿਆ ਆ, ਸਿੱਧੀਆਂ ਸਿੱਧੀਆਂ ਸੀਣਾ ਮਾਰੀਆਂ ਨੇ ਇਦਾਂ ਹੀ, ਤੇ ਸਾਰੇ ਪੌਂਚੇ ਤੇ ਸਿੱਧੀਆਂ ਸੀਣਾ ਮਾਰ ਕੇ ਮੈਂ ਇਹ ਜਿਹੜਾ ਪੌਂਚਾ ਤਿਆਰ ਕਰ ਲਿਆ ਸੀਗਾ। ਤੇ ਇੱਥੇ ਆਪਾਂ ਕੋਈ ਡਿਜ਼ਾਈਨਿੰਗ ਵੀ ਕਰ ਸਕਦੇ ਹਾਂ, ਕੋਈ ਵੀ ਪੌਂਚੇ ਦਾ ਡਿਜ਼ਾਈਨ ਤੁਸੀਂ ਇੱਥੇ ਬਣਾ ਸਕਦੇ ਹੋ, ਲੈਸਾਂ ਵੀ ਲਾ ਸਕਦੇ ਹੋ, ਠੀਕ ਆ। ਤੇ ਇਦਾਂ ਕਰਕੇ ਦੇਖੋ ਪੂਰੇ ਪੌਂਚੇ ਤੇ ਮੈਂ ਸਿਲਾਈਆਂ ਲਾ ਲਈਆਂ ਤੇ ਤੁਹਾਨੂੰ ਮੈਂ ਫਾਈਨਲ ਲੁੱਕ ਵਿਖਾਉਣੀ ਆ ਬਾਅਦ ਵਿੱਚ। ਦੇਖੋ ਇਸ ਤਰੀਕੇ ਨਾਲ ਸਿਲਾਈਆਂ ਲਾ ਲਈਆਂ। ਸਿਲਾਈਆਂ ਲਾਉਣ ਤੋਂ ਬਾਅਦ ਮੈਂ ਲੈਸ ਲਈ ਹੈ ਜਿਹੜੀ ਮੈਂ ਸੂਟ ਤੇ ਵੀ ਲਾਉਂਗੀ, ਤੇ ਕਮੀਜ਼ ਦੀ ਵੀਡੀਓ ਮੈਂ ਕੱਲ੍ਹ ਨੂੰ ਸ਼ੇਅਰ ਕਰੂੰਗੀ। ਤੇ ਇਹ ਜਿਹੜੀ ਦੇਖੋ ਲੈਸ ਆ, ਇਹਨੂੰ ਮੈਂ ਦੋ ਸਾਈਡਾਂ ਤੇ ਲਾਉਂਗੀ, ਦੋਨੋਂ ਸਾਈਡਾਂ ਤੇ ਇਸ ਤਰੀਕੇ ਦੇ ਨਾਲ। ਤੇ ਦੋਨੋਂ ਪੌਂਚੇ ਮੈਂ ਇਦਾਂ ਕਰਕੇ ਤਿਆਰ ਕਰ ਲਏ ਹੋਏ ਆ, ਮੈਂ ਤੁਹਾਨੂੰ ਵਿਖਾਉਣੀ ਆ। ਦੋਨੋਂ ਪੌਂਚੇ ਮੈਂ ਇਦਾਂ ਤਿਆਰ ਕਰ ਲਏ। ਹੁਣ ਆਪਾਂ ਇਹਦੀ ਨਾਲੀ ਦੀ ਸੀਨ ਇਦਾਂ ਮਾਰਨੀ, ਫੋਲਡ ਕਰਾਂਗੇ। ਫੋਲਡ ਕਰਨ ਤੋਂ ਬਾਅਦ ਆਪਾਂ ਨਾਲੀ ਵਾਲੀ ਸੀਨ ਮਾਰ ਲਾਂਗੇ। ਤੇ ਇਹਦੇ ਵਿੱਚ ਵੀ ਆਪਾਂ ਇੱਥੇ ਦੇਖੋ 6 ਇੰਚ ਪੌਂਚਾ ਤਿਆਰ ਰੱਖਣਾ ਆ, ਉੱਪਰ ਵਾਲੀ ਸਾਈਡ ਤੋਂ ਆਪਾਂ ਰੱਖਣਾ ਆ 7 ਇੰਚ, ਮਤਲਬ 1 ਇੰਚ ਵਧਾ ਕੇ, ਤਾਈਓ ਆਪਾਂ 3 ਇੰਚ ਵੱਧ ਲਿਆ ਸੀ, ਠੀਕ ਆ। ਤੇ ਇਦਾਂ ਕਰਕੇ ਆਪਾਂ ਇਹਨੂੰ ਇਸ ਤਰ੍ਹਾਂ ਤਿਰਛੀ ਸ਼ੇਪ ਦੇ ਕੇ ਤੇ ਇੱਥੋਂ ਆਪਾਂ ਆਪਣੀ ਨਾਲੀ ਵਾਲੀ ਸਿਲਾਈ ਮਾਰਨੀ ਸਟਾਰਟ ਕਰਾਂਗੇ। ਤੇ ਫਰੈਂਡਸ, ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਜਿਹੜੀ afghani salwar ਬਣਾਉਣੀ ਦੱਸੀ ਆ। ਸੋ ਵੀਡੀਓ ਵਧੀਆ ਲੱਗੇ, ਚੰਗੀ ਲੱਗੇ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਠੀਕ ਹੈ। ਦੇਖੋ ਇਸ ਤਰੀਕੇ ਦੇ ਨਾਲ ਆਪਾਂ ਪੂਰੀ ਨਾਲੀ ਦੀ ਸਿਲਾਈ ਮਾਰ ਲੈਣੀ, ਜਿੱਦਾਂ ਆਪਾਂ ਨਾਰਮਲ salwar ਨੂੰ ਸਿਲਾਈ ਮਾਰਦੇ ਹਾਂ ਨਾਲੀ ਵਾਲੀ, ਇਦਾਂ ਹੀ ਸਿਲਾਈ ਮਾਰਨੀ ਆ। ਤੇ ਇਹ ਜਿਹੜੀ salwar ਤੁਸੀਂ ਜਦੋਂ ਬਣਾਓਗੇ, ਤੁਹਾਡੀ ਅੱਡੀ ਕਦੀ ਵੀ ਪਿਛਲੀ ਸਾਈਡ ਤੋਂ ਅੱਡੀ ਤੋਂ salwar ਜਿਹੜੀ ਚੁੱਕੀ ਨਹੀਂ ਜਾਊਗੀ। ਬਹੁਤ ਵਧੀਆ ਫਿਟਿੰਗ ਦੇ ਵਿੱਚ ਤੁਹਾਡੀ ਇਹ ਜਿਹੜੀ salwar ਆ ਬਣ ਕੇ ਰੈਡੀ ਹੋਊਗੀ। ਤੇ ਇਹ ਤੁਸੀਂ ਫਰੋਕ ਦੇ ਨਾਲ ਵੀ ਇਹ salwar ਬਣਾ ਸਕਦੇ ਹੋ, ਸਿੰਪਲ ਕਮੀਜ਼ ਦੇ ਨਾਲ ਵੀ ਇਹ ਜਿਹੜੀ salwar ਤੁਸੀਂ ਬਣਾ ਸਕਦੇ ਹੋ। ਬਹੁਤ ਵਧੀਆ ਆਪਣੀ salwar ਬਣ ਕੇ ਰੈਡੀ ਹੁੰਦੀ ਆ। ਹੁਣ ਅਗਲੀ ਸਾਈਡ ਤੇ ਵੀ ਆਪਾਂ ਇੰਚੀ ਟੇਪ ਨਾਲ ਨਿਸ਼ਾਨੀ ਲਾ ਲਾਂਗੇ, 6 ਇੰਚ ਦੀ ਮੋਰੀ ਤੇ ਉੱਪਰੋਂ 7 ਇੰਚ ਦੀ ਤਰੇਸ਼ ਦੇ ਕੇ। ਤੇ ਆਪਾਂ ਦੇਖੋ ਇਸ ਤਰੀਕੇ ਦੇ ਨਾਲ ਇੱਥੇ ਵੀ ਇਹ ਸਿਲਾਈ ਕੰਪਲੀਟ ਕਰਤੀ ਤੇ ਨਾਲੀ ਵਾਲੀ ਸਿਲਾਈ ਆਪਾਂ ਇਸ ਤੋਂ ਬਾਅਦ ਡਬਲ ਕਰ ਦਾਂਗੇ। ਤੇ ਆਪਣੀ salwar ਬਣਨ ਤੋਂ ਬਾਅਦ ਆਪਣੀ ਕਿੱਦਾਂ ਦੀ ਲੁੱਕ ਆਈ ਹੈ ਮੈਂ ਤੁਹਾਨੂੰ ਵਿਖਾਉਂਦੀ ਆ। ਬਹੁਤ ਹੀ ਸੋਹਣੀ salwar ਆਪਣੀ ਬਣ ਕੇ ਰੈਡੀ ਹੋਈ ਆ। ਦੇਖੋ ਇਹ ਆਪਣੀ salwar ਆ। ਸੋ ਫਰੈਂਡਸ, ਕਮੀਜ਼ ਦੀ ਵੀਡੀਓ ਕੱਲ੍ਹ ਆਊਗੀ, ਕਮੀਜ਼ ਵੀ ਆਪਾਂ ਬਹੁਤ ਸੋਹਣਾ ਬਣਾਇਆ ਆ। ਸੋ ਕੱਲ੍ਹ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਕਮੀਜ਼ ਦੀ ਵੀਡੀਓ ਸ਼ੇਅਰ ਕਰੂੰਗੀ। ਅੱਜ ਦੀ ਵੀਡੀਓ ਵਿੱਚ ਆਪਣੀ salwar ਹੀ ਸੀ। ਸੋ ਵੀਡੀਓ ਵੇਖਣ ਵਾਸਤੇ ਦਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।